ਕੀ ਪ੍ਰੋਗਰਾਮ ਹੈ ਜੀ ਕੱਲ ਤੁਹਾਡੀ ਇਲੈਕਸ਼ਨ ਕੰਪੇਨ ਦੇ ਵਿੱਚ ਜੀ?
Rahul Gandhi ਜੀ ਆ ਰਹੇ ਨੇ ਕੱਲ ਚੋਣ ਪ੍ਰਚਾਰ ਕਰਨ ਵਾਸਤੇ Amritsar, ਉਹਨਾਂ ਦੀਆਂ ਤਿਆਰੀਆਂ ਅਸੀਂ ਕਰ ਰਹੇ ਹਾਂ ਔਰ ਕੱਲ ਉਹ ਚੋਣ ਪ੍ਰਚਾਰ ਕਰਨਗੇ Amritsar.
ਜੀ। ਔਜਲਾ ਸਾਹਿਬ, ਇਹ ਕਿਸ ਜਗ੍ਹਾ ਦੇ ਉੱਤੇ ਰੈਲੀ ਹੈ ਜੀ, ਸਾਰੀ ਜਗ੍ਹਾ ਦੱਸ।
ਏਅਰਪੋਰਟ ਰੋਡ ਤੇ ਜਿਹੜੇ ਐਕਸ ਐਮਐਲਏ ਹਰਪ੍ਰਤਾਪ ਅਜਨਾਲਾ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਹੈ।
ਔਜਲਾ ਸਾਹਿਬ, ਕਿੰਨੇ ਵਜੇ ਦਾ ਟਾਈਮ ਰੱਖਿਆ ਜੀ ਇਹ?
ਇਹ ਸ਼ਾਮੀ ਕੱਲ 5 ਵਜੇ Rahul Gandhi ਜੀ ਪਹੁੰਚਣਗੇ।
ਔਜਲਾ ਸਾਹਿਬ, ਜਿਹੜਾ ਜਿੰਨੀਆਂ ਤਿਆਰੀਆਂ ਤੁਸੀਂ, ਇਹ ਸਾਰੀਆਂ ਤਿਆਰੀਆਂ ਹੋ ਜਾਣਗੀਆਂ ਕੱਲ ਤੱਕ ਜੀ?
ਬਿਲਕੁਲ ਮੁਕੰਮਲ ਹੋਣਗੀਆਂ ਜੀ, ਕੱਲ ਸ਼ਾਮ ਤੱਕ ਹੀ ਤਿਆਰ ਹੋਏਗਾ ਸਾਰਾ।
ਇਸ ਦੇ ਵਿੱਚ ਕਿਹੜੇ ਕਿਹੜੇ ਕੋਈ ਹੋਰ ਲੀਡਰ ਵੀ ਪਹੁੰਚ ਰਹੇ ਨੇ ਜੀ?
ਤੇ ਹੋਰ ਲੀਡਰ ਨਹੀਂ, Rahul Gandhi ਆ ਰਹੇ ਔਰ ਲੋਕਲ ਲੀਡਰਸ਼ਿਪ ਹੋਏਗੀ Amritsar.
ਇਸ ਤੋਂ ਇਲਾਵਾ ਇਹ ਟਾਈਮ ਜਿਹੜਾ ਸੀਗਾ, ਇਸ ਅਗਲੇ ਦਿਨਾਂ ਦੇ ਵਿੱਚ ਕੋਈ ਹੋਰ ਵੱਡੀ ਰੈਲੀ ਵੀ ਕੀਤੀ ਜਾਏਗੀ ਜੀ ਔਜਲਾ ਸਾਹਿਬ?
ਇਹ ਅਜੇ ਕੋਈ ਰੈਲੀ ਦਾ ਮੇਰਾ ਖਿਆਲ ਇਹੀ ਲਾਸਟ ਰੈਲੀ ਹੋਏਗੀ ਵੱਡੀ, ਔਰ ਵੱਡੇ ਲੀਡਰ ਹੋਰ ਬਹੁਤ ਆ ਰਹੇ ਨੇ।
ਪੰਜਾਬ ਦੇ ਵਿੱਚ ਜਿਵੇਂ ਪ੍ਰਧਾਨ ਮੰਤਰੀ ਪਿਛਲੇ 2 ਦਿਨ ਤੋਂ ਨੇ, ਇਸ ਜਿਹਦੇ ਵਿੱਚ Rahul Gandhi ਦੀ ਰੈਲੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪ੍ਰਧਾਨ ਮੰਤਰੀ ਆਪਣਾ ਚੋਣ ਪ੍ਰਚਾਰ ਕਰ ਰਹੇ, ਅਸੀਂ ਆਪਣਾ ਕਰ ਰਹੇ ਹਾਂ, ਉਹਦੇ 'ਚ ਦੇਖਣ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਬਾਕੀ ਉਹ ਵੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਜਿਹੜੀ ਦੇਸ਼ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਹੋਣੀ ਹੈ, ਉਹਨਾਂ ਦੇ ਭਾਸ਼ਣ ਤੋਂ ਤੁਸੀਂ ਜੱਜ ਕਰ ਸਕਦੇ ਜੀ ਕਿਸ ਤਰੀਕੇ ਦਾ ਭਾਸ਼ਣ ਹੈ।
ਹੂੰ ਹੂੰ
ਸੋ ਉਹਦੇ 'ਚ ਉਹ ਆਪਣੀ ਪ੍ਰਾਪਤੀਆਂ ਨਹੀਂ ਦੱਸ ਰਹੇ, ਇਵਨ ਕਿ ਹਰ ਇੱਕ ਨੂੰ ਨਿੰਦਣ ਦਾ ਕੰਮ ਕਰ ਰਹੇ।
ਹੂੰ ਲੋਕਾਂ ਦਾ ਸਮਰਥਨ, ਔਜਲਾ ਸਾਹਿਬ, ਆਖਰੀ ਸਵਾਲ ਮੇਰਾ, ਲੋਕਾਂ ਦਾ
100% ਸਮਰਥਨ ਹੈ ਲੋਕਾਂ ਦਾ, ਲੋਕਾਂ ਦੇ ਮਨ ਦੇ ਵਿੱਚ ਪੂਰਾ ਚਾਅ ਆ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣ ਲਈ, ਔਰ Amritsar ਦੀ ਸੀਟ ਜਿਹੜੀ ਹੈ ਉਹਦੇ ਹੱਕ 'ਚ ਲੋਕ congress ਪਾਰਟੀ ਦੇ ਹੱਕ 'ਚ ਮਤਦਾਨ ਕਰਨ।
ਖਾਸ ਤੌਰ ਤੇ ਪਿਛਲੇ ਸਮੇਂ 'ਚ Rahul Gandhi ਜੀ Amritsar ਵੀ ਆਉਂਦੇ ਰਹੇ ਨੇ, ਦਰਬਾਰ ਸਾਹਿਬ ਵੀ 2-3 ਦਿਨ ਲਾ ਕੇ ਗਏ ਸੀ। ਪੰਜਾਬ ਨਾਲ ਇੱਕ ਵੱਖਰਾ ਉਹਨਾਂ ਦਾ ਕਨੈਕਸ਼ਨ ਆਪਣਾ ਸ਼ੋਅ ਕਰਦੇ।
ਬਿਲਕੁਲ ਜੀ ਬਿਲਕੁਲ, ਪਿਆਰ ਨਾਲ ਪਿਆਰ ਕਰਦੇ ਨੇ ਪੰਜਾਬ 'ਚ ਔਰ ਪਰਮਾਤਮਾ ਦੀ ਨਗਰੀ 'ਚ ਉਹ ਇੱਕ ਵਾਰੀ ਨਹੀਂ ਬਹੁਤ ਵਾਰ ਉਹ ਨਤਮਸਤਕ ਹੁੰਦੇ ਨੇ ਔਰ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਹੁੰਦੇ ਨੇ।
Thank you sir, thank you. Okay. Ki programme ਹੈ ਜੀ ਕੱਲ ਤੁਹਾਡੀ ਇਲੈਕਸ਼ਨ ਕੰਪੇਨ ਦੇ ਵਿੱਚ ਜੀ?
Rahul Gandhi ਜੀ ਆ ਰਹੇ ਨੇ ਕੱਲ ਚੋਣ ਪ੍ਰਚਾਰ ਕਰਨ ਵਾਸਤੇ Amritsar, ਉਹਨਾਂ ਦੀਆਂ ਤਿਆਰੀਆਂ ਅਸੀਂ ਕਰ ਰਹੇ ਹਾਂ ਔਰ ਕੱਲ ਉਹ ਚੋਣ ਪ੍ਰਚਾਰ ਕਰਨਗੇ Amritsar.
ਜੀ। ਔਜਲਾ ਸਾਹਿਬ, ਇਹ ਕਿਸ ਜਗ੍ਹਾ ਦੇ ਉੱਤੇ ਰੈਲੀ ਹੈ ਜੀ, ਸਾਰੀ ਜਗ੍ਹਾ ਦੱਸ।
ਏਅਰਪੋਰਟ ਰੋਡ ਤੇ ਜਿਹੜੇ ਐਕਸ ਐਮਐਲਏ ਹਰਪ੍ਰਤਾਪ ਅਜਨਾਲਾ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਹੈ।
ਔਜਲਾ ਸਾਹਿਬ, ਕਿੰਨੇ ਵਜੇ ਦਾ ਟਾਈਮ ਰੱਖਿਆ ਜੀ ਇਹ?
ਇਹ ਸ਼ਾਮੀ ਕੱਲ 5 ਵਜੇ Rahul Gandhi ਜੀ ਪਹੁੰਚਣਗੇ।
ਔਜਲਾ ਸਾਹਿਬ, ਜਿਹੜਾ ਜਿੰਨੀਆਂ ਤਿਆਰੀਆਂ ਤੁਸੀਂ, ਇਹ ਸਾਰੀਆਂ ਤਿਆਰੀਆਂ ਹੋ ਜਾਣਗੀਆਂ ਕੱਲ ਤੱਕ ਜੀ?
ਬਿਲਕੁਲ ਮੁਕੰਮਲ ਹੋਣਗੀਆਂ ਜੀ, ਕੱਲ ਸ਼ਾਮ ਤੱਕ ਹੀ ਤਿਆਰ ਹੋਏਗਾ ਸਾਰਾ।
ਇਸ ਦੇ ਵਿੱਚ ਕਿਹੜੇ ਕਿਹੜੇ ਕੋਈ ਹੋਰ ਲੀਡਰ ਵੀ ਪਹੁੰਚ ਰਹੇ ਨੇ ਜੀ?
ਤੇ ਹੋਰ ਲੀਡਰ ਨਹੀਂ, Rahul Gandhi ਆ ਰਹੇ ਔਰ ਲੋਕਲ ਲੀਡਰਸ਼ਿਪ ਹੋਏਗੀ Amritsar.
ਇਸ ਤੋਂ ਇਲਾਵਾ ਇਹ ਟਾਈਮ ਜਿਹੜਾ ਸੀਗਾ, ਇਸ ਅਗਲੇ ਦਿਨਾਂ ਦੇ ਵਿੱਚ ਕੋਈ ਹੋਰ ਵੱਡੀ ਰੈਲੀ ਵੀ ਕੀਤੀ ਜਾਏਗੀ ਜੀ ਔਜਲਾ ਸਾਹਿਬ?
ਇਹ ਅਜੇ ਕੋਈ ਰੈਲੀ ਦਾ ਮੇਰਾ ਖਿਆਲ ਇਹੀ ਲਾਸਟ ਰੈਲੀ ਹੋਏਗੀ ਵੱਡੀ, ਔਰ ਵੱਡੇ ਲੀਡਰ ਹੋਰ ਬਹੁਤ ਆ ਰਹੇ ਨੇ।
ਪੰਜਾਬ ਦੇ ਵਿੱਚ ਜਿਵੇਂ ਪ੍ਰਧਾਨ ਮੰਤਰੀ ਪਿਛਲੇ 2 ਦਿਨ ਤੋਂ ਨੇ, ਇਸ ਜਿਹਦੇ ਵਿੱਚ Rahul Gandhi ਦੀ ਰੈਲੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪ੍ਰਧਾਨ ਮੰਤਰੀ ਆਪਣਾ ਚੋਣ ਪ੍ਰਚਾਰ ਕਰ ਰਹੇ, ਅਸੀਂ ਆਪਣਾ ਕਰ ਰਹੇ ਹਾਂ, ਉਹਦੇ 'ਚ ਦੇਖਣ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਬਾਕੀ ਉਹ ਵੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਜਿਹੜੀ ਦੇਸ਼ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਹੋਣੀ ਹੈ, ਉਹਨਾਂ ਦੇ ਭਾਸ਼ਣ ਤੋਂ ਤੁਸੀਂ ਜੱਜ ਕਰ ਸਕਦੇ ਜੀ ਕਿਸ ਤਰੀਕੇ ਦਾ ਭਾਸ਼ਣ ਹੈ।
ਹੂੰ ਹੂੰ
ਸੋ ਉਹਦੇ 'ਚ ਉਹ ਆਪਣੀ ਪ੍ਰਾਪਤੀਆਂ ਨਹੀਂ ਦੱਸ ਰਹੇ, ਇਵਨ ਕਿ ਹਰ ਇੱਕ ਨੂੰ ਨਿੰਦਣ ਦਾ ਕੰਮ ਕਰ ਰਹੇ।
ਲੋਕਾਂ ਦਾ ਸਮਰਥਨ, ਔਜਲਾ ਸਾਹਿਬ, ਆਖਰੀ ਸਵਾਲ ਮੇਰਾ, ਲੋਕਾਂ ਦਾ
100% ਸਮਰਥਨ ਹੈ ਲੋਕਾਂ ਦਾ, ਲੋਕਾਂ ਦੇ ਮਨ ਦੇ ਵਿੱਚ ਪੂਰਾ ਚਾਅ ਆ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣ ਲਈ, ਔਰ Amritsar ਦੀ ਸੀਟ ਜਿਹੜੀ ਹੈ ਉਹਦੇ ਹੱਕ 'ਚ ਲੋਕ congress ਪਾਰਟੀ ਦੇ ਹੱਕ 'ਚ ਮਤਦਾਨ ਕਰਨ।
ਖਾਸ ਤੌਰ ਤੇ ਪਿਛਲੇ ਸਮੇਂ 'ਚ Rahul Gandhi ਜੀ Amritsar ਵੀ ਆਉਂਦੇ ਰਹੇ ਨੇ, ਦਰਬਾਰ ਸਾਹਿਬ ਵੀ 2-3 ਦਿਨ ਲਾ ਕੇ ਗਏ ਸੀ। ਪੰਜਾਬ ਨਾਲ ਇੱਕ ਵੱਖਰਾ ਉਹਨਾਂ ਦਾ ਕਨੈਕਸ਼ਨ ਆਪਣਾ ਸ਼ੋਅ ਕਰਦੇ।
ਬਿਲਕੁਲ ਜੀ, ਬਿਲਕੁਲ, ਪਿਆਰ ਨਾਲ ਪਿਆਰ ਕਰਦੇ ਨੇ ਪੰਜਾਬ 'ਚ ਔਰ ਪਰਮਾਤਮਾ ਦੀ ਨਗਰੀ 'ਚ ਉਹ ਇੱਕ ਵਾਰੀ ਨਹੀਂ, ਬਹੁਤ ਵਾਰ ਉਹ ਨਤਮਸਤਕ ਹੁੰਦੇ ਨੇ ਔਰ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਹੁੰਦੇ ਨੇ।
Thank you sir, thank you, okay.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।